ਸਤਿ ਸ੍ਰੀ ਅਕਾਲ, ਹੋ ਕਿਵੇਂ?
ਵਧੀਆ ਭੈਣੇ, ਤੁਸੀਂ ਦੱਸੋ ਠੀਕ ਹੋ?
ਹਾਂ ਠੀਕ ਹੈ, ਵਧੀਆ। ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਭੈਣੇ?
ਹਾਂ ਠੀਕ ਹੈ, ਵਧੀਆ। ਬਾਹਲਾ ਹੀ ਕਵੇਲਾ ਜਿਹਾ ਕਰਤਾ ਭਾਂਡਿਆਂ ਨੂੰ।
ਬਸ ਬਸ ਭੈਣੇ, ਐਂ ਕੰਮ ਕਰਦੇ ਕਰਦੇ ਹੋ ਗਿਆ।
ਹੋਰ ਮਾਂ ਨੀ ਦੀਂਦੀ?
ਮਾਂ ਇੱਥੇ ਹੈ ਭੈਣੇ ਅੰਦਰ।
ਹਾਂ ਹਾਂ, ਹੋਰ ਠੀਕ ਹੈ ਪੁੱਤ?
ਹਾਂ ਮਾਂ, ਕਿਵੇਂ ਆ ਮਾਂ?
ਹਾਂ ਠੀਕ ਆ ਪੁੱਤ, ਹੋਰ ਠੀਕ ਠਾਕ ਆ ਸਾਰੇ?
ਹਾਂ ਵਧੀਆ ਵਧੀਆ, ਤੂੰ ਦੱਸ।
ਠੀਕ ਆ, ਆ ਜਾ, ਪਾਣੀ ਲਿਆਓ ਕੁੜ ਕੇ।
ਲਿਆਉਣੇ ਆ ਬੇਬੇ, ਲਿਆਉਣੇ।
ਤੂੰ ਕਿੱਧਰ ਦੀ ਤਿਆਰੀ ਜੀ ਕਰੀ ਬੈਠੀ ਆ ਮਾਂ?
ਅੱਜ ਤਾਂ ਮੰਡੀ ਜਾ ਕੇ ਆਉਂਦੀਆਂ ਸੀਗੀਆਂ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋ ਕਿਵੇਂ ਆ?
ਆ ਗਈ ਲੈ ਤਾਂ ਵਿਚਾਰੀ।
ਠੀਕ ਹੈ, ਵਧੀਆ। ਹੋ ਗਈ ਬੇਬੇ ਤਿਆਰ?
ਹਾਂ ਪੁੱਤ, ਹੋ ਗਈ ਤਿਆਰ। ਇਹਦੀ ਨਾ ਜਾੜ ਦੁਖੀ ਜਾਂਦੀ ਤੇਰੀ ਭਾਬੀ ਦੀ।
ਅੱਛਾ।
ਇਹ ਆਂਹਦੀ ਕਿ ਬੇਬੇ ਮੇਰੇ ਨਾਲ ਚੱਲ, ਜਾੜ ਦਿਖਾ ਕੇ ਲਿਆ, ਮੇਰੇ ਕੀੜਾ ਲੱਗਿਆ ਪਿਆਗਾ।
ਅੱਛਾ।
ਤੇ ਤਾਂ ਜਾਂਦੀਆਂ ਸੀਗੀਆਂ ਤੇ ਮੈਨੂੰ ਤਾਂ ਤੇਰਾ ਪਤਾ ਹੀ ਨਹੀਂ ਸੀਗਾ, ਨਾ ਤਾਂ ਫੋਨ ਲਾਇਆ ਵੀ ਮਾਂ ਮੈਂ ਆਉਂਗੀ।
ਫੋਨ ਮੈਂ ਤੈਨੂੰ ਲਾਇਆ ਤੜਕੇ, ਫੋਨ ਤੁਹਾਡਾ ਲੱਗਿਆ ਨੀਗਾ। ਇੱਕ ਫਿਰ ਇਹਨਾਂ ਨੂੰ ਤਾਂ ਮੈਂ ਨਹੀਂ ਕਰਦੀ, ਇਹ ਦੱਸਦੇ ਦੁਸਦੇ ਘੱਟ ਹੈ।
ਜਵਾਕਾਂ ਦਾ ਹੀ ਹੈਗਾ, ਕਿੱਥੋਂ ਦੱਸਦੇ ਆ।
ਕਈ ਵਾਰ ਨਹੀਂ ਦੱਸਦੇ ਹੈਗੇ।
ਹਾਂ, ਤਾਂ ਹੀ ਤਾਂ ਇਹਨੇ ਆਪਦੇ ਕੰਮਾਂ ਧੰਦਿਆਂ 'ਚ ਤੁਰਿਆ ਫਿਰਦਾ ਰਹਿੰਦਾ, ਕੱਲਾ ਜਵਾਕ ਹੈਗਾ।
ਹਾਂ,
ਹੋਰ ਬੋਲ ਕੇ ਮੈਸੇਜ ਕਰ ਦਿੰਦੀ, ਆਪੇ ਦੇਖ ਲੈਂਦੇ।
ਇਹਨਾਂ ਦਾ ਪਤਾ ਹੀ ਨਹੀਂ, ਮੈਸੇਜ ਵੀ ਦੇਖਣ।
ਸੁਣ ਲਿਆ ਉਹਨੇ ਤੇ ਪਾਣੀ
ਨਾ ਬਸ।
ਇੱਧਰ ਆ ਜਾ ਪੁੱਤ, ਇੱਧਰ ਬਹਿ ਜਾ, ਫੇਰ ਕਰ ਲੈਨੇ ਚਾਹ, ਕੋਈ ਨੀ। ਤੇ ਕਈ ਦਿਨ ਹੋ ਗਏ ਇਹਦੀ ਜਾੜ ਦੁਖੀ ਜਾਂਦੀ ਨੂੰ, ਤੇ ਇਹ ਆਂਦੀ ਅੱਜ ਮੇਰੇ ਨਾਲ ਚੱਲ, ਟਾਈਮ ਜਿਹਾ ਹੈਗਾ ਕਿ ਜਾੜ ਦਿਖਾ ਲਿਆ ਬੇਬੇ।
ਚੱਲ
ਤਾਂ ਜਾਂਦੀਆਂ ਸੀਗੀਆਂ। ਆ ਮੈਸੇਜ ਮੂਸੇਜ ਕੀ ਆਂਦੇ, ਤੂੰ ਉਹ ਕਰਦਿਆ ਕਰ, ਉਹ ਪੜ੍ਹ ਪੁੜ ਲੈਂਦੇ ਆ ਇਹ, ਫੋਨ ਕਾਹਨੂੰ ਚੱਕਦੇ ਹੈਗੇ। ਮੈਂ ਤੜਕੇ ਨਹਾਈ ਜਾਂਦੀ ਸੀ, ਪਤਾ ਨੀ ਲੱਗਿਆ।
ਹੋਰ ਠੀਕ ਹੈ, ਵਧੀਆ ਸਾਰੇ? ਇੱਧਰ ਲੋਟ ਹੋ ਕੇ ਬਹਿ ਜਾ।
ਲੋਟ ਹੋ ਕੇ ਬਹਿ ਜਾ ਇੱਥੇ।
ਹਾਂ ਠੀਕ ਹੈ, ਵਧੀਆ। ਹੋਰ ਆਪਣੇ ਦੱਸੋ।
ਗਰਮੀ ਵਾਲੀ ਹੋਈ ਪਈ ਆ ਭੈਣੇ ਹਨਾ? ਮੀਂਹ ਮੂੰਹ ਕਿਵੇਂ ਆ ਆਪਣੇ?
ਹਾਂ ਠੀਕ ਹੈ, ਵਧੀਆ ਸਾਰੇ।
ਮੀਂਹ ਹੈਗਾ ਹੈਗਾ ਪਰਸੋਂ ਚੌਥੇ ਵਾਲਾ।
ਅੱਛਾ।
ਬਾਬਾ ਸੀਗਾ।
ਹਾਂ, ਪੂਰਾ ਹੀ ਮੀਂਹ ਤਾਂ ਵਾਧੂ ਸੁੱਟਿਆ।
ਤੇ ਝੋਨਾ ਝੋਨਾ ਲਾ ਲਿਆ ਸੱਚ?
ਹਾਂ ਲਾ ਲਿਆ।
ਚੱਲ ਬਦਗਾ ਹੋ ਗਿਆ।
ਹਮ।
ਆ ਝੋਨੇ ਦੀ ਦਿੱਕਤ ਦੀ ਮਾਰੀ ਬੈਠੀ ਸੀ, ਤਾਂ ਕਈ ਦਿਨਾਂ ਦੀ ਕਹੀ ਜਾਂਦੀ ਸੀ, ਕਹਿੰਦੀ ਮੈਂ ਆਉਣਾ ਗਾ।
ਹੋਰ ਫਿਰ ਝੋਨੇ ਦਾ ਵੀ ਔਖਾ ਹੋ ਜਾਂਦਾ ਫਿਰ।
ਹੋਰ
ਹੋਰ ਔਖਾ ਹੈਗਾ ਫਿਰ ਘਰੇ ਵੀ ਹੁਣ ਮੁਸ਼ਕਲ ਹੋਇਆ ਕੰਮ ਦਾ।
ਇਹ ਵੀ ਹੁਣੇ ਲਾ ਕੇ ਹਟੇ ਹੈਗੇ ਪਰਸੋਂ ਹੀ।
ਚੱਲ ਵਧੀਆ, ਚੰਗੀ ਗੱਲ ਹੈ।
ਹੋਰ
ਫਿਰ ਹੁਣ ਹੀ ਜਾਣਾ ਤੁਸੀਂ ਮੰਡੀ?
ਨਾ ਕੋਈ ਨੀ, ਆਏ ਤਾਂ ਕੋਈ ਨੀ, ਤੂੰ ਰਹਿ ਪਈ ਫੇਰ।
ਤੂੰ ਰਹਿ ਪਈ ਫਿਰ।
ਨਹੀਂ, ਮੈਂ ਮੁੜੂੰਗੀ।
ਚਾਹ ਬਣਾ ਲੈਣੀ।
ਨਾ ਕੋਈ ਨੀ, ਬਣਾ ਲੈਣੇ ਚਾਹ, ਬਹਿ ਜਾ ਤੂੰ, ਇੰਨੇ ਗੱਲਾਂ ਕਰਦੀਆਂ ਆਪਾਂ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਬਾਈ, ਹੋਰ?
ਹੋਰ ਠੀਕ ਹੋ?
ਹਾਂ ਬਾਈ ਠੀਕ ਹੈ, ਹੋਰ ਠੀਕ ਹੈ?
ਬਹੁਤ ਵਧੀਆ, ਬਹੁਤ ਵਧੀਆ।
ਬਹਿ ਜਾ ਪੁੱਤ, ਬਹਿ ਜਾ, ਇੱਧਰ ਹੋ ਜਾ।
ਹੋਰ ਤੂੰ ਚਾਹ ਬਣਾ ਲਿਆ, ਹੁਣ ਬਾਈ ਬਹਿ ਜੂਗਾ ਇੱਥੇ।
ਆਹੋ ਚੱਲ ਅਸੀਂ ਗੱਲਾਂ ਕਰ ਦਿਆਂਗੇ। ਹੁਣ ਫੇਰ ਤੂੰ ਰਹਿ ਪੈਂਦੀ।
ਰਹਿੰਦੀ ਨੀ ਮੈਂ ਮਾਂ, ਮੈਂ ਤਾਂ ਮੁੜੂੰਗੀ ਆਥਣ ਨੂੰ।
ਕਿਉਂ? ਅੱਛਾ।
ਰਹੀਦਾ ਨੀ ਮੈਥੋਂ, ਨਾਲ ਤੈਨੂੰ ਪਤਾ ਫਿਰ ਮੇਰਾ ਕਿਹੜਾ ਸਰਦਾ ਘਰੇ ਰਹਿਣ ਦਾ।
ਹੋਰ ਕੀ ਹੈ, ਇੱਕ ਝੋਨਾ ਝੋਨਾ
ਦੇਖ ਲੈ ਸਰਦਾ
ਹੋਰ ਭੈਣੇ ਠੀਕ ਆ?
ਰੇਹਾ ਰੁਹਾ ਜਿਹੀਆਂ ਸਿੱਟੀ ਜਾਂਦੇ ਹੈਗੇ ਝੋਨੇ ਚ।
ਤੜਕੇ ਸੁਨੇਹਾ ਵਗ ਜੀ।
ਬਾਈ ਠੀਕ ਹੈ?
ਹਾਂ ਬਾਈ ਠੀਕ ਹੈ।
ਖੇਤੀਬਾੜੀ ਦਾ ਚੱਲੀ ਜਾਂਦਾ ਗਾ?
ਹਾਂ ਵਧੀਆ ਚੱਲੀ ਜਾਂਦਾ ਸਾਰਾ।
ਝੋਨਾ ਲਾਤਾ ਸੀਗਾ?
ਲਾਤਾ ਬਾਈ ਲਾਤਾ।
ਅੱਛਾ, ਚੱਲ ਵਧੀਆ।
ਹਾਂ।
ਉਸ ਤਾਂ ਲਾ ਤਾ।
ਇੱਕ ਐਤਕੀ ਬੱਗੇ ਜੇ ਆਏ ਹੈਗੇ ਤੇ ਆਖੀ ਕਹਿੰਦੀ ਉਹ ਤਾਂ ਖਰਚਾ ਹੀ ਬਾਹਲਾ ਮੰਗਦੇ ਹੈਗੇ। ਅਸੀਂ ਤਾਂ ਆਪ ਐਤਕੀ ਬੱਗਾਂ ਜਿਹਾਂ ਤੋਂ ਫਸ ਗਏ ਆਪਾਂ ਵੀ।
ਉਹ ਤਾਂ ਨਾਲ ਆਟਾ ਉਟਾ ਸਾਰਾ ਕੁਛ ਮੰਗਦੇ ਆ।
ਹੋਰ ਆਈ ਹੈ ਫਿਰ ਉਹ ਤਾਂ।
ਹਾਂ,
ਆਇਆ ਨਾ ਫਿਰ ਉਹਨਾਂ ਦਾ ਭੈਣੇ ਖਰਚਾ ਵੱਧ ਪੈਂਦਾ ਪੰਜਾਬੀ ਲੇਬਰ ਨੂੰ ਤਾਂ।
ਉਹਨਾਂ ਨੇ ਤਾਂ
ਅਸੀਂ ਕੋਈ ਦੋ ਤਿੰਨ ਪਾਰਟੀਆਂ ਨਾਲ ਗੱਲ ਕੀਤੀ ਸੀ, ਉਹ ਆਉਂਦੇ ਨਹੀਂ ਸੀਗੇ। ਤੇ ਆਪਣਾ ਨਿਬੜ ਗਿਆ ਕੰਮ ਉਧਰੋਂ
ਕਿਹੜਾ?
ਝੋਨੇ ਦਾ?
ਹਾਂ, ਨਿਬੜ ਗਿਆ, ਨਿਬੜ ਗਿਆ ਸਾਡਾ ਤਾਂ, ਅਸੀਂ ਤਾਂ ਵਿਹਲੇ ਹੋ ਗਏ।
ਚਲ ਤੁਹਾਨੂੰ ਬੰਦੇ ਵਧੀਆ ਉਧਰੋਂ।
ਚੱਲ ਹੁਣ ਤਾਂ ਕਿਹੜਾ ਰੇਹਾਂ ਸਪਰੇਹਾਂ ਜੀਆਂ ਸਿੱਟੀ ਜਾਂਦੇ ਹੈਗੇ, ਚੱਲ ਅੱਜ ਕਿ ਝੋਈ ਪਈ ਆ,
ਹੋਰ ਹਾਂ, ਇਹ ਤਾਂ ਹੈ ਹੀ।
ਹੋਰ ਪਾਣੀ ਪੂਣੀ ਦਾ।
ਪਾਣੀ ਪੂਣੀ ਦਾ ਹੋਇਆ ਪਿਆ ਗਾ। ਚੱਲ ਆ ਬੱਦਲ ਇਹ ਵੀ ਮੌਕੇ ਦਾ ਬਦਗਾ ਪਾ ਗਿਆ।
ਹੋਰ ਮੀਂਹ ਪੈ ਗਿਆ ਵਧੀਆ ਨਾਲ ਦੀ ਨਾਲ।
ਹੂੰ,
ਫਿਰ ਤੂੰ ਐਂ ਕਰੀ, ਹੁਣ ਤੁਸੀਂ ਮਾੜਾ ਘੰਟਾ ਕੁ ਠਹਿਰ ਕੇ ਵਗ ਜਾਓ।
ਚੱਲ ਠਹਿਰ ਕੇ ਵਗ ਜਾਂਗੇ ਫਿਰ।
ਚੱਲ ਕੋਈ ਨੀ, ਠਹਿਰ ਕੇ ਵਗ ਜਾਂਦੇ ਆਪਾਂ, ਚੰਗਾ।
ਹਾਂ, ਮੈਨੂੰ ਨਾ ਕੰਮ ਹੈ ਥੋੜਾ ਜਿਹਾ ਮਾਂ ਤਿੱਕਰ, ਤੇ ਫਿਰ ਉਹ ਵੀ ਜੇ ਤੂੰ ਹੁਣ ਉਧਰ ਵਗ ਜਾ, ਤੁਹਾਨੂੰ ਚਿਰ ਲੱਗ ਗਿਆ, ਮੁੜ ਕੇ ਫਿਰ ਮੈਨੂੰ ਜਾਣਾ ਪਊਗਾ, ਫਿਰ ਆਪਣੀ ਗੱਲ ਨਹੀਂ ਹੋਣੀ।
ਨਾ ਕੋਈ ਨੀ, ਫਿਰ ਠਹਿਰ ਕੇ ਵਗ ਜਾਂਗੇ।
ਚੱਲ ਕੋਈ ਨੀ, ਫਿਰ ਅਸੀਂ ਠਹਿਰ ਕੇ ਵਗ ਜਾਂਗੇ।
ਹਾਂ, ਘੰਟਾ ਕੁ ਠਹਿਰ ਕੇ ਵਗ ਜਾ ਤੂੰ।
ਨਾ ਕੋਈ ਨੀ, ਚੱਲ ਇੰਨੇ ਤੂੰ ਘਰੇ ਜਾਇਆ ਚੰਗਾ।
ਹਾਂ,
ਚੱਲ ਠੀਕ ਹੈ ਭੈਣੇ, ਮੈਨੂੰ ਵੀ ਨਾ ਮੰਡੀ ਕੰਮ ਆ ਤੇ ਮੈਂ ਵੀ ਚੱਲਿਆ, ਠੀਕ ਹੈ। ਉਹ ਆੜ੍ਹਤੀਆਂ
ਚੰਗਾ ਬਈ,
ਕੋਈ ਨੀ, ਫਿਰ ਜਾਇਆ, ਕੋਈ ਨੀ।
ਤੋਂ ਪੈਸੇ ਜੇ ਫੜਨੇ ਸੀਗੇ, ਠੀਕ ਹੈ। ਤੇ ਮਾਂ ਕਹਿੰਦੀ ਮੈਂ ਭਰਜਾਈ ਨੂੰ
ਚੰਗਾ।
ਫਿਰ ਮੈਂ ਉਹਨੇ ਘਰੇ ਜਾ ਆਉਣੀ ਆ ਫਿਰ।
ਕਿਤੇ ਦਵਾਈ ਦਵਾ ਕੇ ਲਿਆਉਣੀ।
ਹਾਂ, ਜਾ ਆ ਫਿਰ, ਕੋਈ ਨੀ।
ਹੋਰ
ਆਹ ਦੱਸਿਆ ਤੂੰ ਆਖਾ ਆਪਣੀ ਬਿੰਦਰ ਆ ਗਈ ਇੱਕ, ਤਾਂ ਕਰਕੇ ਵੇ ਬੈਠ ਗਈ, ਚੰਗਾ। ਫਿਰ ਤੈਨੂੰ ਵੀ ਡਿੱਕਣਗੇ।
ਚੰਗਾ ਕੋਈ ਨੀ।
ਆਹੋ, ਦੱਸਿਆ ਉਹਨਾਂ ਨੂੰ।
ਮੇਰੀ ਗੱਲ ਸੁਣ, ਮੈਂ ਤਾਂ ਪੈਸੇ ਲੈਣ ਆਈ ਹਾਂ, ਮੈਨੂੰ ਪੈਸਿਆਂ ਦੀ ਲੋੜ ਹੈ।
ਹਾਂ, ਅੱਛਾ, ਕਿੰਨੇ ਕੁ ਲੈਣਾ ਸੀ?
ਮੈਨੂੰ ਦੇ ਦੇ ਤੂੰ ਵੀਹ ਹਜ਼ਾਰ ਰੁਪਏ।
ਝੋਨੇ ਝੋਨੇ ਵਾਲਿਆਂ ਦੇ ਦੇਣੇ?
ਹਾਂ, ਝੋਨਾ ਲਵਾਈ ਵਾਲੇ ਬੈਠੇ ਆ ਲੇਬਰ ਹੁਣ, ਬਈ ਕਹਿੰਦੇ ਸੀ ਪੈਸੇ ਲੈ ਕੇ ਜਾਵਾਂਗੇ।
ਉਹ ਤਾਂ ਫਿਰ ਹੁਣ ਕਿਵੇਂ ਜਾਂਦੇ ਆ ਬਿਨਾਂ ਪੈਸਿਆਂ ਤੋਂ? ਉਹ ਤਾਂ ਹੱਥੋਂ ਨੇ ਉਹਦੀ ਮੰਗ ਲੈਂਦੇ ਅਗਲੇ, ਲਾ ਕੇ ਝੋਨਾ ਆਖਦੇ ਲਿਆ ਫੜਾਓ ਭਾਈ।
ਹਾਂ, ਤੇ ਹੋਰ ਹੁਣ ਮੈਨੂੰ ਫਿਰ ਮੈਂ ਹੁਣ ਤੈਨੂੰ ਫੋਨ ਕੀ ਕਰਾਂ? ਮੈਂ ਕਿਹਾ ਫੋਨ ਆਏ ਨਹੀਂ ਪਤਾ ਇਹ ਗੱਲ ਕਰਾਉਣ ਨਾ ਕਰਾਉਣ, ਬਾਕੀ ਰਿਕਾਰਡਿੰਗ ਨਾ ਲੱਗੀ ਹੋਵੇ ਇਹਨਾਂ ਦੇ ਫੋਨ ਤੇ। ਤੇ ਮੈਨੂੰ ਹੁਣ ਵੀਹ ਹਜ਼ਾਰ ਰੁਪਏ ਦਾ ਇੰਤਜ਼ਾਮ ਕਰ ਦੇ ਤੇ ਮੈਂ ਫੇਰ ਮੁੜੂੰਗੀ ਹੱਥ ਨੂੰ।
ਅੱਛਾ, ਫਿਰ ਹੁਣ ਘਰੇ ਤਾਂ ਹੈ ਨੀ ਕਿ ਮੈਨੂੰ ਬੈਂਕ ਚੋਂ ਕਢਾ ਕੇ ਲਿਆਉਣੇ ਪੈਣਗੇ।
ਤੇ ਬੈਂਕ ਚੋਂ ਕਢਾ ਲਿਆ, ਤੇਰੇ ਬੈਂਕ 'ਚ ਪੈਸੇ ਪਏ ਤਾਂ ਹੈਗੇ ਆ। ਐਵੇਂ ਇਹਨਾਂ ਨੂੰ ਨਾ ਕੋਈ ਕਿਸੇ ਗੱਲ ਪਿੱਛੇ ਉਹ ਕਰਿਆ ਕਰ, ਇਹਨਾਂ ਨੂੰ ਖਵਾ ਕੇ ਕੀ ਕਰਨਾ?
ਇਹਨਾਂ ਨੂੰ ਕਾਹਨੂੰ ਮੈਂ ਦੱਸਦੀ ਹੈਗੀ, ਮੇਰੇ ਤਾਂ ਅੱਡੀ ਪਏ ਆ। ਮੈਂ ਤਾਂ ਇਹਨਾਂ ਨੂੰ ਜਿਹੜੀ ਆ ਪੈਨਸ਼ਨ ਆਉਂਦੀ ਨਾ ਮਾੜਾ ਮੋਟਾ ਉਹੀ ਦਿੰਨੀ ਆ। ਹੁਣ ਆਇਆਗਾ ਮੈਨੂੰ ਵਿਚਾਰੇ ਵਧੀਆ ਸਮਝਦੀਆਂ ਬੰਗਾ, ਰੋਟੀ ਪਾਣੀ ਚਾਹ ਪਾਣੀ ਮੈਨੂੰ ਤਾਜ਼ਾ ਦਿੰਦੀਆਂ ਗਾ, ਤੇ ਫਿਰ ਮੈਂ ਕਿਵੇਂ ਇਹਨਾਂ ਨਾਲ ਫਰਕ ਰੱਖ ਲੂੰਗੀ? ਤੈਨੂੰ ਦੇਖ ਕਿੱਡਾ ਵਧੀਆ ਸਮਝਦੀਆਂ ਗਾ।
ਮੇਰੀ ਗੱਲ ਸੁਣ ਮਾਂ, ਸਮਝਦੀਆਂ ਘਰ-ਬਾਰ ਨੂੰ ਸਮਝਦੀਆਂ ਜਾਂ ਜਿਹੜੀ ਦੋ ਕਨਾਲਾਂ ਚਾਰ ਤੇਰੀ ਜ਼ਮੀਨ ਆ ਉਹਨੂੰ ਸਮਝਦੀਆਂ? ਐਵੇਂ ਨਾ ਉਹ ਕਰਿਆ ਕਰ, ਨਾ ਤਾਂ ਮੈਂ ਇਹਨਾਂ ਨੂੰ ਦੇ ਕੇ ਜਾਵਾਂ ਦੇਖ ਐਵੇਂ ਘਰ ਤੇ ਨਾ ਜ਼ਮੀਨ ਦੇ ਕੇ ਜਾਵਾਂ ਐਵੇਂ। ਮੈਂ ਤਾਂ ਮੁੱਲ ਵੇਚ ਕੇ ਜਾਊਂ, ਨਾਲੇ ਘਰ ਨਾਲੇ ਜ਼ਮੀਨ। ਜਿੰਨਾ ਚਿਰ ਤੂੰ ਇੱਥੇ ਬੈਠੀ ਹੈ ਠੀਕ ਹੈ, ਜਿੱਦੇ ਤੇਰੇ ਨੈਣ ਪ੍ਰਾਣ ਖੜ ਗਏ, ਸਾਂਭਣਾ ਤਾਂ ਤੈਨੂੰ ਮੈਂ ਹੀ ਹੈ। ਅਸਲ ਪਤਾ ਤਾਂ ਉਦੇ ਲੱਗੂ। ਹੁਣ ਤਾਂ ਤੂੰ ਆਪਦੇ ਆਪ ਨੂੰ ਸਾਂਭਦੀ ਆ, ਹੁਣ ਇਹ ਤੈਨੂੰ ਕੀ ਸਾਂਭੇ, ਹੁਣ ਤਾਂ ਇਹਨਾਂ ਦਾ ਕੰਮ ਕਰਦੀ ਆ।
ਇਹ ਤਾਂ ਹੈਗਾ।
ਲੈ ਭੈਣੇ, ਨਿੰਬੂ ਪਾਣੀ ਪੀ ਲਓ, ਫਿਰ ਵੇਚ ਲਿਓ ਘਰ।
ਚੱਲ ਕੋਈ ਨੀ, ਘਰ ਤਾਂ ਆਪਾਂ ਕਿਹੜੇ ਵਿੱਚ ਲੱਗੇ ਤਾਂ ਆਪਦੇ।
ਹੋ ਮੈਂ ਚਾਹ ਨਹੀਂ ਸੀ ਕਰੀ, ਮੈਂ ਕਿਹਾ ਗਰਮੀ ਬੜੀ ਹੈ, ਚੱਲ ਨਿੰਬੂ ਪਾਣੀ ਪੀ ਲੈਣ।
ਨਾ ਨਾ, ਕੋਈ ਨੀ, ਇਹ ਤਾਂ ਉੱਥੋਂ ਦੀ ਗੱਲ ਕਰੀ ਜਾਂਦੀ ਹੈਗੀ।
ਆਹੋ, ਉੱਥੋਂ ਵਾਲਾ ਵੀ ਭਾਵੇਂ ਇੱਥੋਂ ਵਾਲਾ ਵੀ, ਮੈਂ ਕਿਹਾ ਫਿਰ ਵੇਚ ਲਿਓ, ਪਹਿਲਾਂ ਨਿੰਬੂ ਪਾਣੀ ਪੀ ਲਓ।
ਹਾਂ, ਨਾ ਨਾ, ਉੱਥੋਂ ਦੀ ਗੱਲ ਕਰਦੀ ਆ ਪੁੱਤ, ਵੀ ਉੱਥੇ ਸਾਡਾ ਜਿਹੜਾ ਘਰ ਸੀਗਾ ਉਹ ਬਾੜਾ।
ਹੂੰ। ਰੋਟੀ ਬਣਾਵਾਂ ਭੈਣੇ
ਨਾ ਕੋਈ ਨੀ, ਬਣਾ ਲਾਂਗੇ ਰੋਟੀ ਤਾਂ।
ਕਿ ਠਹਿਰ ਕੇ ਬਣਾਵਾਂ?
ਬਣਾ ਲਾਂਗੇ ਰੋਟੀ, ਕੋਈ ਨੀ, ਹਜੇ ਕੀ ਰੋਟੀ, ਹੁਣ ਤਾਂ ਖਾ ਕੇ ਆਏ ਸੀ।
ਚੱਲ ਕੋਈ ਨੀ, ਇੰਨੇ ਅਸੀਂ ਗੱਲਾਂ ਕਰ ਦਿੰਗਾ, ਚੰਗਾ।
ਹਾਂ, ਕਰ ਲਓ ਕੋਈ ਨੀ।
ਹਾਂ, ਆ ਗਈ।
ਆਈ ਜਾਣ ਫਿਰ ਇਹਨਾਂ ਦੇ ਪੱਲਿਓਂ ਕਰਿਆ।
ਹੋਰ ਮਾੜੇ ਜਿਹੇ ਪੁੱਤ ਮੰਨੀ ਦਾ ਹੁੰਦਾ ਗਾ।
ਮਾਂ ਅੱਜ ਕੱਲ ਆਪਦਾ ਨੀ ਕੋਈ ਬਣਦਾ। ਹੁਣ ਦੇਖੀ ਆ ਕੰਨੇ ਤੇ ਗਲਾਸ ਛੱਡ ਗਈ, ਐਨੀ ਅਕਲ ਨੀ ਹੈਗੀ ਵੀ ਮੈਂ ਲੈ ਜਾ ਚੱਕ ਕੇ।
ਚੱਲ ਕੋਈ ਨੀ ਚੱਕ ਲੂਗੀ, ਤੂੰ ਨਾ ਬਾਹਲਾ ਉਹ ਕਰਿਆ ਕਰ। ਤੈਨੂੰ ਜਦੋਂ ਉਹ
ਕਾਹਨੂੰ ਨਾ ਕਰਿਆ ਕਰ ਮਾਂ, ਤੂੰ ਵੀ ਇਹਨਾਂ ਦੀ ਮਿਹਨਤ ਕਰਾਉਣੋਂ ਹਟਦੀ ਨੀ, ਭਾਵੇਂ ਸਾਰਾ ਦਿਨ ਛਿੱਤਰ ਪੈਣ ਤੇਰੇ, ਤੂੰ ਤਾਂ ਵੀ ਨੀ ਹਟਦੀ।
ਮੇਰੇ ਤਾਂ ਵਿਚਾਰੀਆਂ ਇਹ ਜਮਾ ਨੀ ਛਿੱਤਰ ਮਾਰਦੀਆਂ ਗਾ, ਮੈਂ ਤਾਂ ਨਾ ਬਾਹ ਵਧੀਆ ਸਮਝਦੀਆਂ, ਤੈਨੂੰ ਕਿੱਡਾ ਵਧੀਆ ਸਮਝਦੀਆਂ। ਕੋਈ ਨੀ ਪੈਸਾ ਤੇ ਜਿਹੜਾ ਪਿਆ ਗਾ ਨਾ ਸਾਰਾ ਤੇਰਾ ਹੀ ਹੈਗਾ, ਮੈਂ ਇਹਨਾਂ ਨੂੰ ਕੀ ਦਿੰਨੀ ਹੈਗੀ।
ਫਿਰ ਐਂ ਕਰ ਹੁਣ, ਜਾ ਵਗ ਜਾ ਉਹਨੂੰ ਲੈ ਜਾ ਭਾਬੀ ਨਾਲ, ਨਾਲ ਤਾਂ ਉਹਦੀ ਜਾੜ ਦਿਖਾ ਲਿਆ ਹੁਣ ਤਾਂ ਬਹਾਨਾ ਹੈ, ਤੇ ਨਾਲੇ ਪੈਸੇ ਕਢਾ ਕੇ ਲਿਆ ਤੂੰ।
ਚੱਲ ਕੋਈ ਨੀ ਫਿਰ ਮੈਂ ਜਾਨੀ ਨਾ, ਕੋਈ ਨੀ ਮੈਂ ਹੁਣੀ ਆ ਗਈ।
ਹਾਂ ਛੇਤੀ ਆ ਜੀ। ਆ ਉਹਨਾਂ ਨੂੰ ਕਹਿ ਦੇ ਭਾਂਡੇ ਜੇ ਲੈ ਜਾਣਗੇ ਚੱਕ ਕੇ ਇੱਥੋਂ, ਮੈਨੂੰ ਨੀ ਐ ਜੇ ਵਧੀਆ ਲੱਗਦਾ।
ਚੱਲ ਕੋਈ ਨੀ ਮੈਂ ਚੱਕ ਲੈਣੀ ਆ।
ਲੈ ਬਾਹਲੀਆਂ ਸਿਆਣੀਆਂ ਬਣਦੀਆਂ ਨੇ, ਆਈਂ ਦੇ ਨੂੰ ਤੁਹਾਨੂੰ ਸਾਰਾ ਕੁਛ। ਮੈਂ ਨਹੀਂ ਛੱਡ ਕੇ ਜਾਂਦੀ ਕੁਛ ਵੀ, ਨਾ ਮੈਂ ਪੈਸੇ ਦੇਵਾਂ, ਨਾ ਮੈਂ ਘਰ ਦੇਵਾਂ, ਨਾ ਮੈਂ ਜ਼ਮੀਨ ਦੇਵਾਂ। ਮੇਰੀ ਮਾਂ ਹੈ, ਮੈਂ ਸਾਂਭਣੀ ਹੈ, ਮੇਰਾ ਸਾਰਾ ਕੁਛ ਹੈਗਾ ਗਾ। ਉਹੀ ਫਿਰਦੀਆਂ ਕੇਰਾਂ ਉੱਤੋਂ ਹਵਾ ਦਿਖਾਉਂਦੀਆਂ ਵੀ ਸਾਡੀ ਬੁੜੀ ਅਸੀਂ ਸਾਂਭਾਂਗੇ।
ਕਿੱਥੇ ਖੜ ਗਈ? ਪਤਾ ਨੀ ਘਰੇ ਨੀ ਕੀ ਕੀ ਕਰੀ ਜਾਂਦੀਆਂ ਨੇ। ਭੈਣੇ ਚਾਬੀ ਲੈ ਕੇ ਜਾਣੀ ਸੀਗੀ।
ਆ ਜਾ ਭੈਣੇ, ਬਹਿ ਜਾ, ਪਾਣੀ ਪੂਣੀ ਪੀ ਲੈ।
ਕਿਆ ਹੀ ਹੈ ਭੈਣੇ?
ਜਾ ਆਈ ਭੈਣ।
ਬੇਬੇ ਭੈਣੇ ਸਾਡੀ
ਬੇਬੇ ਤਾਂ ਉੱਥੇ ਭਾਗੀ ਬੈਂਕ 'ਚ।
ਬੈਂਕ ਚ ਮੈਂ ਲੈਣੀ ਆ ਭੈਣੇ ਪਾਣੀ।
ਪਾਣੀ ਲਿਆ ਪਹਿਲਾਂ, ਗਰਮੀ ਵਾਲੀ ਹੈ ਭੈਣੇ।
ਬੈਂਕ 'ਚ ਤਾਂ ਕੋਈ ਕੰਮ ਹੈ ਨਹੀਂ ਸੀ।
ਓਹੋ, ਕੰਮ ਕਿਉਂ ਨਹੀਂ
ਨਾ ਭੈਣੇ, ਕੋਈ ਕੰਮ ਨਹੀਂ ਸੀ ਬੇਬੇ ਨੂੰ ਬੈਂਕ।
ਨਾ ਵੀ
ਸੀ? ਉਹ ਆਈ ਤਾਂ ਹੈ ਤੁਹਾਡੀ।
ਸਾਡੀ ਭੈਣ ਆਈ ਹੈ।
ਅੱਛਾ,
ਹਾਂ, ਹੋਰ
ਲੈ ਬਸ।
ਪੈਸੇ ਲੈਣ ਆਈ ਹੈ, ਪੈਸੇ ਕਢਾਉਣ ਗਈ ਹੈ।
ਅੱਛਾ, ਤਾਂ ਹੀ ਭੈਣੇ ਲਾਲਚਨ ਵਾਲੀ ਸਾਡੀ ਕੁੜੀ ਤਾਂ ਬਾਹਲੀ ਲਾਲਚੀ ਹੈ।
ਹੋਰ ਹੋਰ
ਸਾਨੂੰ ਨੀ ਦੱਸਦੀ, ਸਾਡੇ ਨਾਲ ਮਿੱਠੀ ਰਹਿੰਦੀ ਹੈ।
ਤਾਂ ਹੀ ਤਾਂ ਫਿਰ ਆਂਦੀ ਸੀ ਠਹਿਰ ਕੇ ਵਗ ਜਾਓ, ਮੈਂ ਬੇਬੇ ਨਾਲ ਗੱਲ ਕਰਨੀ ਹੈ। ਹੋਰ ਕਿਉਂ ਕਹਿੰਦੀ ਸੀਗੀ?
ਹੂੰ, ਸਹੀ ਸਹੀ ਗੱਲ ਹੈ।
ਇਸੇ ਕਰਕੇ ਕਹਿੰਦੀ ਸੀ।
ਹੂੰ, ਤੇ ਤੈਨੂੰ ਕਹੇਗੀ ਘਰੇ ਵਗ ਜਾ।
ਹਾਂ, ਮੈਨੂੰ ਕਹਿੰਦੀ ਤੂੰ ਘਰੇ ਵਗ ਜਾ, ਮੈਂ ਆ ਜਾਂਦੀ ਹਾਂ।
ਚਾਬੀ ਤੇਰੀ ਆ ਭੈਣ ਨੇ ਧਰੀ ਚਾਬੀ ਕਿੱਥੇ ਭੈਣ ਦੀ?
ਹਾਂ ਦਿੰਨੀ ਆ ਭੈਣੇ।
ਲੈ ਬਸ।
ਥੋੜੀਆਂ ਥੋੜੀਆਂ ਗੱਲਾਂ ਤਾਂ ਭੈਣੇ ਮੈਂ ਸੁਣੀਆਂ ਸੀ ਜਦੋਂ ਮੈਂ ਹਾਂ, ਜਦੋਂ ਮੈਂ ਨਿੰਬੂ ਪਾਣੀ ਦੇਣ ਗਈ ਆ ਤੇ ਉਦੋਂ ਕਹੀ ਜਾਂਦੀ ਸੀ ਥਾਂ ਵੇਚਣਾ, ਥਾਂ ਵੇਚਣਾ।
ਸੁਣੀਆਂ ਸੀ ਤੈਂ? ਅੱਛਾ, ਹਾਂ।
ਮੈਂ ਵੀ ਕਿਹਾ ਸੀ, ਮੈਂ ਕਿਹਾ ਚੱਲ ਥਾਂ ਫੇਰ ਵੇਚ ਲਿਓ, ਤੇ ਫਿਰ ਪੈਸਿਆਂ ਨੂੰ ਹੀ ਆਈ ਹੋਈ ਤਾਂ ਹੀ ਬੈਠ ਗਈ, ਬੇਬੇ ਨੂੰ ਭੇਜ
ਹੂੰ।
ਤਾਂ ਹੀ
ਆਪਾਂ ਨੂੰ ਨੀ
ਦਿੱਤਾ।
ਬੈਠ ਗਈ, ਤਾਂ ਹੀ ਤਾਂ ਕਹਿਤਾ ਵੀ ਦਵਾਈ ਫੇਰ ਲਿਆਇਓ, ਮੈਨੂੰ ਗੱਲ ਕਰ ਲੈਣ ਦਿਓ।
ਐ ਨੀ ਦੱਸ। ਹਾਂ ਹਾਂ,
ਵੀ ਦਵਾਈ ਦਵਾ ਕੇ ਇਹਨੂੰ ਮੋੜਦੀ ਵੀ ਤੂੰ ਆ ਬੈਂਕ ਚ ਵਗ ਜੀ।
ਨਾ ਭੈਣੇ, ਸਾਨੂੰ ਤਾਂ ਨੀ ਕੋਈ ਗੱਲ ਦਾ ਬਿੜਕੀ ਨੀ, ਜਮਾ ਨੀ ਬਿੜਕ ਦਿੰਦੀ ਹੈਗੀ ਆਪਾਂ ਨੂੰ ਤਾਂ।
ਨਾ ਸਾਨੂੰ ਤਾਂ ਨੀ ਨਾ ਭੈਣੇ ਇਹ ਨਾ ਹੀ ਅਸੀਂ ਧਿਆਨ ਦੇ ਨਾ ਹੀ।
ਧਿਆਨ ਵੀ ਨੀ ਕੀਤਾ ਆਪਾਂ, ਧਿਆਨ ਵੀ ਨੀ ਕੀਤਾ।
ਹਾਂ
ਉਹ ਫਿਰ ਇੰਨੀ ਭੋਲੀ ਹੈ ਨਾ, ਮਾਂ ਨੂੰ ਇੰਨਾ ਪਤਾ ਨਹੀਂ, ਭੋਲੀ ਹੈ।
ਹਾਂ, ਪਤਾ ਨਹੀਂ ਹੈਗਾ।
ਨਹੀਂ, ਸਾਡੇ ਨਾਲ ਤਾਂ ਸਾਡੀ ਬੇਬੇ ਸਹੀ ਹੈਗੀ।
ਹਾਂ, ਜਿਵੇਂ ਕਹਿਤਾ ਉਵੇਂ ਕਰ।
ਸਾਡੇ ਨਾਲ ਤਾਂ ਬਹੁਤ ਵਧੀਆ ਰਹਿੰਦੀ ਐ ਐਵੇਂ ਕਹਾਂ।
ਉਹ ਵੀ ਜਿਵੇਂ ਤੁਸੀਂ ਕਹਿਤਾ ਤੁਹਾਡੇ ਮੰਗਰ ਹੈ, ਜਿਵੇਂ ਉਹਨੇ ਕਹਿਤਾ ਉਹਦੇ ਮੰਗਰ ਹੈ,
ਹਾਂ, ਪਰ
ਹਾਂ,
ਮੈਂ ਕਹਿਤਾ ਮਨ ਮੇਰੇ ਮੰਗਰ ਹੈ।
ਕੁੜੀ ਲਾਲਚ ਆਪਣੀ,
ਕੁੜੀ ਲਾਲਚ ਆ ਭੈਣੇ, ਚੱਲ
ਹਾਂ,
ਕੁੜੀ ਲਾਲਚ।
ਆਪਾਂ ਨੂੰ ਕਿਹੜੀ ਮਾਂ ਦਾ ਹੈ ਨਾ
ਹੋਰ
ਚੱਲ
ਸਾਰਾ ਕੁਝ।
ਚੱਲ
ਆ ਚਾਬੀ।
ਹੂੰ, ਆਪਾਂ ਕਿਹੜਾ ਵਿੱਚ ਕੋਈ ਲਾਲਚ ਨੂੰ ਵਿਚਾਰੀ ਨੂੰ ਰੋਟੀ ਦਿੰਨੇ
ਹਾਂ,
ਮੈਂ
ਆ।
ਇਹ ਤਾਂ ਹੈ ਨੀ।
ਹਾਂ,
ਚੱਲ ਮਰਜ਼ੀ ਉਹਦੀ ਹਨਾ।
ਬਹਿ ਜਾ ਭੈਣੇ, ਚਾਹ ਬਣਾ ਲੈਣੇ।
ਨਾ ਬਸ ਚਾਹ ਤਾਂ ਭੈਣੇ ਗਰਮੀ ਵਾਲੀ ਆ।
ਲੈ ਆਈ ਦਵਾਈ ਫਿਰ?
ਹਾਂ, ਦਵਾਈ
ਗਰਮੀ ਤਾਂ ਬਾਹਲੀ।
ਹਾਂ, ਗਰਮੀ ਤੇ ਬਣ ਬਾਹਰ।
ਲਈ, ਜਾੜ ਦੀ ਦਵਾਈ ਲੈ ਕੇ ਆਈ।
ਕੀ ਦੱਸਿਆ ਫਿਰ ਡਾਕਟਰ ਨੇ?
ਬੜਾ ਕੀੜਾ ਲੱਗਿਆ ਨਾ ਸੀ, ਕੇਰਾਂ ਦਵਾਈ ਲੈ ਲਓ, ਰੇਸ਼ਾ ਜਿਹਾ ਹੋ ਜੂ ਠੀਕ, ਫਿਰ ਦੁਬਾਰੇ ਆਏ ਸੀ ਭਰ ਦਿਆਂਗੇ।
ਹਾਂ
ਚੱਲ
ਹਾਂ, ਚੱਲ ਭਰਾ ਲੈ ਫਿਰ।
ਹਾਂ,
ਹੁਣ ਭੈਣੇ ਮਰਜ਼ੀ ਉਹਦੀ ਹਨਾ।
ਹਾਂ, ਉਹੀ ਤਾਂ ਗੱਲ ਆ। ਹਾਂ,
ਹਾਂ, ਨਾ ਦੱਸਣ ਦੇ।
ਵੀ
ਤੁਸੀਂ ਵਿੜਕ ਰੱਖਿਆ ਕਰੋ ਜਦੋਂ ਮਾੜੀ ਮੋਟੀ ਗੱਲ ਹੁੰਦੀ ਹੈ ਕੋਈ।
ਨੀ ਭੈਣੇ, ਅਸੀਂ ਧਿਆਨ ਹੀ ਨੀ ਦਿੰਦੇ, ਇਹ ਦੋਵੇਂ ਭੈਣਾਂ ਜਮਾਂ ਨੀ ਧਿਆਨ ਦਿੰਦੀਆਂ ਹੈਗੀ।
ਅਸੀਂ ਨੀ ਬੜੇ ਤਾਂ ਕੰਮਾਂ 'ਚ ਹੀ ਰਹਿ ਜਾਂਦੇ।
ਮਾਂ ਨੂੰ ਪੁੱਛ ਲਿਆ ਕਰੋ, ਮਾਂ ਕੀ ਗੱਲ ਹੈ, ਕਿਵੇਂ
ਕਾਹਨੂੰ ਅਸੀਂ ਨਾ
ਮਾਂ ਐ ਨੀ ਦੱਸਦੀ, ਮਾਂ
ਮਾਂ ਦੱਸ ਤਾਂ ਦਿੰਦੀ ਹੈ।
ਹੀ ਅਸੀਂ ਪੁੱਛਦੇ ਆ, ਨਾ ਹੀ ਮਾਂ ਇਹ ਗੱਲ ਘੱਟ ਕਰਦੀ।
ਨਾ ਹੀ ਦੱਸੇ, ਸਾਡੇ ਕੋਲੇ ਗੱਲ ਹੀ ਨੀ ਕਰਦੀ ਸਾਡੀ ਮਾਂ।
ਅੱਛਾ।
ਹਮ, ਉਹਨਾਂ ਦੀ ਮਾਵਾਂ ਧੀਆਂ ਦੀ ਇੱਕੋ ਗੱਲ ਆ, ਫਿਰ ਸਾਨੂੰ ਨੀ ਦੱਸਦੀ।
ਮੈਨੂੰ ਤਾਂ ਜਾਂਦੀ ਹੋਈ ਨਹੀਂ ਕਹਿਤਾ ਸੀ ਮਾਂ ਨੇ, ਕਹਿੰਦੀ ਤੂੰ ਦਵਾਈ ਲੈ ਕੇ ਮੁੜਿਆ ਹੀ ਮੈਨੂੰ, ਹਾਂ ਮੈਨੂੰ ਕੰਮ ਹੈ ਮਾੜਾ
ਹਮ, ਤੇ ਤੇਰੇ ਕੋਲੇ ਦੱਸਤਾ।
ਉਹ ਤਾਂ ਬਾਹਲੀ ਗੱਲ ਕੀ ਹੈ ਭੈਣੇ, ਆਪਦੇ ਭਾਣਜਿਆਂ ਨੂੰ ਵੀ ਨੀ ਦੱਸਦੀ ਹੈਗੀ ਗੀ।
ਜਿਹਾ, ਮੈਂ ਬੈਂਕ 'ਚ ਜਾਣਾ।
ਹੂੰ
ਹਾਂ, ਮੈਂ ਤਾਂ ਲੱਗਦਾ ਹੀ ਲਾ ਲਿਆ ਸੀ ਫਿਰ, ਮਾਂ ਬੈਂਕ 'ਚ ਤਾਂ ਹੋਰ ਕੀ ਕੰਮ ਹੈ,
ਅੱਛਾ।
ਹੂੰ ਆ ਫਿਰ ਤੈਨੂੰ ਉਧਰ ਹੀ ਕਹੇਗੀ ਨਾ।
ਫਿਰ ਉਹਨੇ ਤਾਂ ਹੀ ਕਿਹਾ ਸੀ। ਹਾਂ ਵੀ ਘੰਟਾ ਬਹਿ ਜਾ, ਮੈਂ ਕਿਹਾ ਤਾਂ ਹੀ ਬਿਠਾਈ ਸੀਗੀ, ਹੋਰ ਤਾਂ ਕੀ ਕੰਮ ਹੋਣਾ ਸੀ ਮਾਂ ਨੂੰ।
ਹੂੰ। ਚੱਲ ਹੁਣ ਜੇ
ਹੂੰ, ਤਾਂ ਹੀ ਤੈਨੂੰ ਉਦੋਂ ਮੋੜਤਾ, ਤਾਂ ਹੀ ਮੋੜਤਾ ਸੀ।
ਹੋਰ ਤਾਂ ਹੀ ਮੋੜਤਾ ਵੀ ਘਰੇ ਦੱਸਿਆ ਕਹਿ ਕੇ ਵਗ ਜਾਓ।
ਹਾਂ, ਘਰੇ ਦੱਸਿਆ ਉਹਨੂੰ ਐਸ ਵੀ ਨਾ ਸੁਣ ਲੈ, ਸਾਡੀ ਕੁੜੀ ਬਾਹਲੀ ਲਾਲਚੀ ਹੈ।
ਹੋਰ।
ਚੱਲ ਜਦੋਂ ਹੱਥ ਗਰਮ ਹੋ ਗਿਆ, ਟੱਪ ਜੂਗੀ ਉਹ
ਹਾਂ, ਟੱਪ ਜੂ।
ਹਾਂ,
ਤੇ ਰੋਟੀ ਪਾਣੀ ਵੀ ਨੀ ਦੇਖਣਾ।
ਨਾ, ਚਲ ਮਰਜ਼ੀ ਉਹਦੀ ਦੀ ਹਨਾ।
ਇਹ ਤਾਂ ਹੈ ਹੀ।
ਮਰਜ਼ੀ ਆ, ਦੇਈ ਜਾਣ
ਹੂੰ
ਹਾਂ, ਕਿਹਾ ਸੀ ਬਥੇਰਾ ਰਹਿ ਪਾ, ਤਾਂ ਹੀ ਤਾਂ ਰਹੀ ਨੀ।
ਤੇ ਆਪਾਂ ਕੀ ਲੈਣਾ।
ਹੂੰ ਰਹਿੰਦੀ ਤਾਂ ਹੈ ਨੀ, ਰਾਤ ਤਾਂ ਲਾਉਂਦੇ ਨੀ।
ਨਾ ਰਹਿੰਦੀ ਹੁੰਦੀ ਹੈ। ਇਹ ਰਾਤ ਉਦੋਂ ਲਾਉਂਦੀ ਹੁੰਦੀ ਹੈ ਜਿੰਨਾ ਚਿਰ ਇਹਦੇ ਹੱਥ 'ਚ ਪੈਸੇ ਨਾ ਨਾ ਟਿਕਣ, ਉਹਨੇ ਦਿਨ ਬੈਠੀ ਰਹੂਗੀ।
ਹੂੰ
ਜਦੋਂ ਪੈਸੇ ਟਿਕ ਗਏ ਫੇਰ ਪੰਜ ਇੱਕ ਘੜੀ ਨਹੀਂ ਕਰਦੀ।
ਅੱਛਾ।
ਹਾਂ,
ਹੂੰ ਜੇ ਅਸੀਂ ਹੁਣ ਸਾਡੀ ਮਾਂ ਨੂੰ ਪੁੱਛਾਂਗੇ, ਸਾਡੀ ਮਾਂ ਨੇ ਸਾਨੂੰ ਫੇਰ ਵੀ ਨੀ ਦੱਸਣਾ ਵੀ ਪੈਸੇ ਦਿੱਤੇ ਆ।
ਤੁਹਾਨੂੰ ਤਾਂ ਫਿਰ ਪਤਾ ਹੈ। ਅੱਛਾ।
ਨਾ, ਦੱਸਦੀ ਨੀ ਸਾਡੀ। ਚੱਲ ਮਰਜ਼ੀ।
ਮਰਜ਼ੀ ਹੈ।
ਹੂੰ
ਚੱਲ ਭੈਣੇ, ਬਹਿ ਜਾ ਤੂੰ, ਮੈਂ ਚਾਹ ਬਣਾਉਂਦੀ।
ਚੱਲ ਚੰਗਾ ਭੈਣੇ, ਬਸ ਚਾਹ ਤਾਂ ਭੈਣੇ।
ਬਣਾ ਲੈ, ਮੈਂ ਬਣਾ ਲਿਆਉਂਦੀ ਦੀਦੀ।
ਨਹੀਂ ਨਾ ਨਾ, ਬੈਠੋ ਤੁਸੀਂ, ਮੈਂ ਬਣਾ ਲਈ।
ਬਹਿ ਜਾ, ਚਾਹ ਪੀ ਕੇ ਲਾ।
ਸਿਮਰਨ, ਕੀ ਕਰੀ ਜਾਂਦੀ ਆ?
ਕੁਛ ਨਹੀਂ, ਚਾਹ ਜੀ ਬਣਾਈ ਜਾਂਦੀ ਸੀ, ਪੀਣੀ ਹੈ ਤੁਸੀਂ?
ਚੋ ਤਾਂ ਮੈਨੂੰ ਪਾਣੀ ਦੇ ਦੇ ਪਹਿਲਾਂ।
ਅੱਛਾ, ਜਾਣਾ ਕਿਤੇ?
ਜਾਵਾਂਗੇ, ਹੋਰ ਖੇਤ ਦਾ ਕੰਮ ਚੱਲੀ ਜਾਂਦਾ। ਕਿਵੇਂ ਹੋ?
ਠੀਕ ਹੈ, ਵਧੀਆ।
ਹੋਰ?
ਠੀਕ ਹੈ, ਆ ਗਏ ਮੰਡੀ ਤੋਂ ਤੁਸੀਂ?
ਪਾਣੀ ਦਾ? ਹਾਂ ਹਾਂ, ਮੈਂ ਤਾਂ ਆੜ੍ਹਤੀਆਂ ਦੇ ਪੈਸੇ ਹੀ ਫੜਨੇ ਸੀਗੇ।
ਅੱਛਾ, ਪਾਣੀ ਦੇਵਾਂ?
ਆਹੋ, ਦੇ ਦੋ ਦੇ ਦੋ। ਗਰਮੀ ਇੱਕ ਤਾਂ ਬਾਹਲੀ ਆ।
ਬਾਹਲੀ ਜ਼ਿਆਦਾ ਹੋਈ ਪਈ ਆ।
ਹੂੰ।
ਹਲੋ, ਮੈਂ ਵੀ ਰੋਟੀ ਬਣਾ ਕੇ ਹਟੀ ਸੀਗੀ ਭੈਣ ਵਾਸਤੇ।
ਹੋਰ?
ਹੋਰ ਠੀਕ ਹੈ।
ਤੇ ਲੇਬਰ ਲੂਬਰ ਵਾਲਾ ਤਾਂ ਨਹੀਂ ਕੋਈ ਬੰਦਾ ਆਇਆ ਪੈਸੇ ਲੈਣ ਵਾਸਤੇ?
ਨਾ ਨਾ, ਲੇਬਰ ਵਾਲਾ ਤਾਂ ਕੋਈ ਨਹੀਂ ਆਇਆ, ਭੈਣ ਜ਼ਰੂਰ ਆਈ ਹੈ ਲੈਣ ਪੈਸੇ।
ਕੀ ਗੱਲ ਹੋ ਗਈ?
ਪਤਾ ਨਹੀਂ, ਭੈਣ ਆਈ ਹੈ, ਬੇਬੇ ਨੂੰ ਭੇਜ ਵੀ ਦਿੱਤਾ ਮੰਡੀ, ਉਹ ਤਾਂ ਮੈਂ ਸੁਣ ਲਿਆ ਗੱਲਾਂ।
ਹੂੰ।
ਬਾਕੀ ਉਹ ਭੈਣ ਆਈ ਸੀ ਚਾਬੀ ਲੈਣ, ਉਹ ਦੱਸ ਕੇ ਗਈ ਹੈ, ਕਹਿੰਦੀ ਬੇਬੇ ਬੈਂਕ 'ਚ ਖੜ ਗਈ ਤੁਹਾਡੀ।
ਅੱਛਾ, ਚਲ ਆਪਾਂ ਕੀ ਲੈਣਾ ਗਾ, ਠੀਕ ਆ, ਆਪਾਂ ਨੂੰ ਕੋਈ ਲੋੜ ਆ?
ਹੂੰ। ਕਹਿੰਦੀ ਪੈਸੇ ਲੈਣ ਆਈ। ਬਾਹਲਾ ਲਾਲਚ ਕਰਦੀ ਹੈ ਭੈਣ ਹੁਣ।
ਓਹੋ, ਜੇ ਲਾਲਚ ਕਰਦੇ ਸੀ ਤਾਂ ਹੀ ਤਾਂ ਫਿਰ ਆਪਦਾ ਘਰ ਨਹੀਂ ਬੰਨਿਆ ਗਿਆ, ਸਾਰਾ ਘਰ ਤਾਂ ਮੁੱਦਾ ਕਰਤਾ।
ਹੂੰ। ਦੇਖ, ਆਪਾਂ ਕਿਹੜਾ ਕਦੇ ਬੇਬੇ ਤੋਂ ਕਦੇ ਆਏ ਉਹ ਕੀਤਾ ਗਾ ਵੀ ਤੂੰ ਸਾਡੇ ਚੁੱਲ੍ਹੇ ਤੇ ਰਹਿੰਦੀ ਆ ਜਾਂ ਸਾਨੂੰ ਪੰਜਾ ਸਿੱਕਾ ਕਦੇ ਦੇ, ਆਪਾਂ ਕਦੇ ਦੁੱਧ ਨੂੰ ਨੀ ਪੈਸੇ ਮੰਗੇ, ਕਦੇ ਕਾਸੇ ਨੂੰ ਨੀ।
ਹੂੰ।
ਫਿਰ ਵੀ ਬੇਬੇ ਸਾਡੇ ਨਾਲ ਇੰਨਾ ਰੱਖਦੀ ਹੈ। ਮੈਂ ਕਹਿੰਦੀ ਹਾਂ, ਜੇ ਸਾਡੀ ਸਕੀ ਸੱਸ ਹੁੰਦੀ, ਉਹ ਨੀ ਸੀ ਇੰਨਾ ਕਰਦੀ ਜਿੰਨਾ ਬੇਬੇ ਕਰਦੀ ਹੈ। ਭੈਣ ਤਾਂ ਉਹਨੂੰ ਭਖਾਉਂਦੀ ਵੀ ਹੈ। ਐ ਨੀ ਵੀ
ਉਹ ਚੱਲ ਕੋਈ ਨਾ, ਆਪਣੀ ਜਿਹੜੀ ਰੱਬ ਨੇ ਸੇਵਾ ਲਾਤੀ, ਚਾਚੇ ਨੇ ਸੇਵਾ ਲਾਤੀ, ਆਪਾਂ ਤਾਂ ਨਿਭਾਈਏ, ਆਪਣਾ ਕੰਮ ਆ ਰੋਟੀ ਦੇਣਾ ਹੈ, ਆਪਾਂ ਲੈਣਾ ਕੀ ਆ, ਠੀਕ ਆ।
ਉਹ ਤਾਂ ਆਪਾਂ ਕਰਨੀ ਆ। ਹਾਂ, ਚੱਲ ਦੂਰੀ ਰਿਸ਼ਤੇ, ਉਹੀ ਤਾਂ ਗੱਲ ਆ ਨਾ, ਦੂਰੀ ਰਿਸ਼ਤੇਦਾਰੀ ਆ, ਨਾਲੇ ਮਾਸੀ ਆ, ਨਾਲੇ ਮ- ਚਾਚੀ ਆ।
ਹਾਂ ਹਾਂ।
ਆਪਾਂ ਤਾਂ ਨਹੀਂ ਇਸ ਚੀਜ਼ ਦਾ ਉਹ ਕਰਦੇ, ਪਰ ਭੈਣ ਤਾਂ ਕਰਦੀ ਹੈ ਨਾ।
ਚੱਲ ਕਾਹਨੂੰ ਇਹੋ ਜਿਹੀਆਂ ਗੱਲਾਂ ਤੋਂ ਪੱਕ ਹੀ ਲੈਣਾ, ਠੀਕ ਆ।
ਭੈਣ ਨੇ ਜੇ ਐਂ ਭੈਣ ਕਰਦੀ ਰਹੀ, ਲਾਲਚ ਐਂ ਦਿਖਾਉਂਦੀ ਰਹੀ, ਉਹਨੂੰ ਉਂਗਲਾਂ ਲਾਉਂਦੀ ਰਹੀ, ਤਾਂ ਮੈਂ ਉਹਨੂੰ ਵੀ ਰੋਟੀ ਤੋਂ ਉਹ ਕਰਵਾਊਗੀ ਭੈਣ।
ਗੱਲ ਤਾਂ ਤੇਰੀ ਸਹੀ ਆ।
ਹੈਂ, ਫਿਰ ਅਸੀਂ ਵੀ ਕਿੰਨਾ ਕੁ ਚਿਰ ਦੇਖਾਂਗੇ ਜਦੋਂ ਭੈਣ ਉਹਨੂੰ ਭਖਾਈ ਜਾਂਦੀ, ਇੱਕ ਦਿਨ ਚ ਬੇਬੇ ਉਹਦੇ ਮਗਰ ਲੱਗ ਕੇ ਬੋਲ ਪਈ, ਫਿਰ ਤਾਂ ਸਾਨੂੰ ਵੀ ਉਹ ਕਰਨਾ ਪਊ।
ਹਾਂ ਹਾਂ
ਹੁਣ ਅਸੀਂ ਇੰਨੀ ਨਰਮੀ ਨਾਲ ਇੰਨੀ ਬੇਬੇ ਦੀ ਸੇਵਾ ਕਰਦੇ ਹਾਂ।
ਉਹ ਚੱਲ ਕਾਹਨੂੰ ਐਵੇਂ ਵੱਧ ਘੱਟ ਨਾ ਬੋਲਿਓ, ਠੀਕ ਆ। ਜਿਹਨੇ ਆਪਣਾ ਲਿਖਿਆ, ਜਿਹੜੀਆਂ ਆਪਣੇ ਲਿਖਿਆ ਉਹਦੇ ਕਰਮਾਂ ਦੀਆਂ ਰੋਟੀਆਂ ਆਪਾਂ ਉਹ ਸੇਵਾ ਕਰ ਦੇਣੀ ਆ, ਠੀਕ ਆ।
ਉਹ ਤਾਂ ਸਹੀ, ਆਪਣੇ ਤਾਂ ਆਪਾਂ ਤਾਂ ਸੇਵਾ ਕਰਨੀ ਆ।
ਬਾਕੀ ਭੈਣ ਜਾਣੇ ਜਾਂ ਮਾਂ ਜਾਣੇ ਉਹਦੇ, ਠੀਕ ਆ।
ਹਾਂ ਇਹ ਤਾਂ ਹੈ। ਚੱਲ ਚਲੋ ਅੰਦਰ ਫਿਰ, ਮੈਂ ਰੋਟੀ ਨਾਲੇ ਭੈਣ ਦਾ
ਬਸ ਠੀਕ ਆ, ਚੱਲ ਠੀਕ ਆ ਫਿਰ।
ਧੰਨਵਾਦ, ਸੇਵਾ ਤਾਂ ਕਹਿੰਦੇ ਅਸੀਂ ਕਰਾਂਗੇ ਬਿਲਕੁਲ ਜੋ ਹਲਦੀ ਨੂੰ ਭੈਣ ਚੱਲ ਬਣਾਵਾਂ ਰੋਟੀ ਭੈਣ।
ਲੈ ਖੁੱਲੀ ਨਮਾਰੀ ਰੱਖੀ ਪਈ ਐ, ਦੇਖ ਲੈ ਰਕਾਨ ਦੀ, ਕੰਮ ਦੇਖ ਕਰਦੀ। ਆਹ ਕੀ ਪਿਆ? ਲੈ ਦੇਖ ਲੈ ਨੀ, ਸਾਰਾ ਕੁਛ ਆਈ ਕਰੀ ਬੈਠੀ ਐ ਬੂ। ਆਹ ਪਿਆ ਰਾਣੀ ਹਾਰ, ਆਹ ਪਏ ਕਾਂਟੇ, ਦੇਖ ਬਿਨਾਂ ਲੌਕ ਤੋਂ ਤੇ ਮੌਜ ਨਾਲ ਤੁਰ ਜਾਂਦੀ ਐ, ਨਾ ਜਿੰਦਾ ਲਾਵੇ ਕਿਤੇ ਨਾ ਹੋਰ, ਬਾਗੀ ਚੱਕ ਕੇ ਮੂੰਹ ਵੀ ਇਹਨਾਂ ਨੂੰ ਤਾਂ ਸਾਂਭ ਜਾ, ਇਹਨਾਂ ਦੇ ਹੱਥ ਜੋਗਰੇ ਕਿਉਂ ਕਰਦੀ ਐ? ਹਾਏ ਨੀ, ਕਿੱਡਾ ਸੋਹਣਾ ਰਾਣੀ ਹਾਰ ਐ, ਕਿੱਡੇ ਸੋਹਣੇ ਕਾਂਟੇ ਐ। ਮੈਂ ਤਾਂ ਕਾਂਟੇ ਪਾ ਲੂੰਗੀ, ਆ ਜਾਣਗੇ ਲੈ ਕੇ ਜਾਊਂ, ਨਾਲੇ ਰਾਣੀ ਹਾਰ ਲੈ ਜਾਊ, ਨਾਲੇ ਟਿੱਕਾ ਲੈ ਜਾਊ। ਮੈਂ ਤਾਂ ਭਾਵੇਂ ਸਵੇਰੇ ਨੂੰ ਉਹਨੂੰ ਸ਼ਗਨ ਪਾਇਆ ਵਾਂ। ਚੱਲ ਸਿਉਣਾ ਤਾਂ ਨਹੀਂ ਕਰਾਉਣਾ ਪਊਗਾ ਬਹੂ ਵਾਸਤੇ, ਆਹੀ ਪਾ ਕੇ ਆਊਂ। ਮੇਰੀ ਮਾਂ ਨੇ ਤਾਂ ਨਾ ਸੱਚੀ ਦਿਮਾਗ ਮੇਰਾ ਬਾਹਲਾ ਖਰਾਬ ਕੀਤਾ, ਸਾਰਾ ਕੁਛ ਇਹਨਾਂ ਨੂੰ ਇਹਨਾਂ ਨੂੰ ਅਲਮਾਰੀ ਨੂੰ ਤੂੰ ਜਿੰਦਾ ਲਾ ਕਾਲ ਤੇ ਚਾਬੀ ਆਪਦੇ ਕੋਲੇ ਰੱਖ। ਆ ਗਈ?
ਹਾਂ ਆ ਗਈ ਪੁੱਤ। ਕਿਵੇਂ ਬੋਲੀ ਜਿਹੀ ਜਾਂਦੀ ਆ, ਮੈਨੂੰ ਸੁਣੀ ਜਾਂਦੀ ਸੀ, ਮੈਂ ਕਿਹਾ ਕੀ ਕਹੀ ਜਾਂਦੀ ਆ।
ਆ ਅਲਮਾਰੀ ਖੁੱਲੀ ਛੱਡ ਗਈ।
ਕੋਈ ਨੀ, ਫਿਰ ਆਪਣੇ ਕਿਹੜਾ ਕੋਈ ਕੁਛ ਕਰ- ਕਰਦਾ ਗਾ ਇੱਥੇ।
ਨੀ ਮਾਂ,
ਕੱਲ ਨਾ ਲੰਬਰਦਾਰਾਂ ਦੇ ਸ਼ਗਨ ਪਿਆ ਸੀਗਾ ਕੁੜੀ ਨੂੰ, ਤੇ ਉੱਥੇ ਪਾ ਕੇ ਲੈ ਕੇ ਗਈ ਸੀ ਸਿਮਰ।
ਆ ਮੈਂ ਰੱਖਿਆ ਹੁਣ ਚੱਕ ਕੇ, ਆ ਸੀ ਸਿਉਣੇ ਵਾਲਾ ਡੱਬਾ ਉੱਥੇ ਪਿਆ।
ਹਾਂ ਮੈਂ ਅੱਗੇ ਆਖਦੀ ਆਉਂਦੀ ਸੀ, ਮੈਂ ਕਿਹਾ ਲਖਣੀ ਕੀ ਫਰੋਲੀ ਜਾਂਦੀ ਹੈਗੀ।
ਫਰੋਲਾ ਨਾ, ਆ ਦੇਖ ਲਾ ਛੇ ਸੱਤ ਤੋਲੇ ਆਈ ਧਰ ਛੱਡਿਆ। ਮੈਂ ਤੈਨੂੰ ਕਿੱਦੇ ਆਏ ਮੱਤ ਆਊਗੀ, ਤੂੰ ਕਿਉਂ ਮੇਰਾ ਉਹ ਕਰਦੀ ਹੁੰਨੀ ਐ? ਮੈਨੂੰ ਵੀ ਸੱਚੀ ਤੇਰੀ ਆਹੀ ਕਲਪਨਾ ਰਹਿੰਦੀ ਐ, ਤੂੰ ਇਹਨਾਂ ਦੇ ਹੱਥ ਜੋਗਰਾ ਸਿਉਣਾ ਦੱਸ ਕਿਉਂ ਕਰੇ?
ਉਹ ਤਾਂ ਨਾ ਮੇਰਾ ਕੁਛ ਨੀ ਚੱਕਦੀਆਂ ਧਰਦੀਆਂ ਵਿਚਾਰੀਆਂ, ਇਹ ਤੂੰ ਕਿਉਂ ਐ ਕਰਦੀ ਹੁੰਦੀ ਆ ਪੁੱਤ? ਇਹ ਮੇਰਾ ਜਿੰਦੇ ਕੁੰਡੇ ਨੂੰ ਜਮਾ ਹੱਥ ਨਹੀਂ ਲਾਉਂਦੀਆਂ। ਇਹ ਤਾਂ ਜਦੋਂ ਕਿਤੇ ਤੂੰ ਆਉਂਦੀ ਆ, ਮਾੜਾ ਮੋਟਾ ਤੂੰ ਖੋਲਦੀ ਆ। ਇਹ ਤਾਂ ਮਾੜਾ ਲੀੜਾ ਕੱਪੜਾ ਬਸ ਜਦੋਂ ਲਾਉਣੀ ਆ, ਇੱਥੇ ਰੱਖ ਦਿੰਦੀ ਆ ਮਾੜਾ ਮੋਟਾ, ਜਿਹੜਾ ਕੋਈ ਦੇਣ ਦੇਣਾ ਲੈਣਾ ਹੁੰਦਾ ਉਹ ਰੱਖ ਦਿੰਦੀ ਆ।
ਮਾਂ ਇਹ ਨਾ ਕਾਲੀਆਂ ਨਾਗਣੀਆਂ ਤੇ ਤੈਨੂੰ ਪੁੱਠੀਆਂ ਹੋ ਕੇ ਡੰਗਣਗੀਆਂ, ਮੇਰੀ ਗੱਲ ਅੱਜ ਵਾਲੀ ਯਾਦ ਰੱਖੀ। ਇਹ ਤੈਨੂੰ ਖਾਣਗੀਆਂ, ਮਿੱਠੀਆਂ ਹੋ ਹੋ ਖਾਣਗੀਆਂ, ਤੂੰ ਖੁਸ਼ੀ ਨੂੰ ਇਹਨਾਂ ਦੀ ਇੰਨੀ ਮਿਹਨਤ ਕਰਾ। ਤੇ ਬਾਕੀ ਨਾਲੇ ਰਹੀ ਗੱਲ, ਮੁੰਡੇ ਨੂੰ ਨਾ ਦੇਖਣ ਵਾਲੇ ਆਏ ਸੀ ਪਰਸੋਂ, ਵੱਡੇ ਨੂੰ।
ਅੱਛਾ ਠੀਕ ਆ।
ਤੇ ਜੇ ਗੱਲਬਾਤ ਬਣ ਗਈ ਤੇ ਹੁਣ ਮੈਂ ਸਿਉਣਾ ਨਹੀਂ ਲੈਂਦੀ, ਆਹ ਸੈੱਟ ਬਹੂ ਨੂੰ ਪਾਉਂਗੀ ਤੇ ਮੈਂ ਲੈ ਜਾਨੀ ਆ ਇੱਥੇ ਨਾ ਐਵੇਂ ਤੂੰ ਬਿਨਾਂ ਜਿੰਦੇ ਤੋਂ ਧਰ।
ਨਾ ਕੋਈ ਨੀ ਪੁੱਤ, ਲੈ ਜਾ, ਤੇਰੀਆਂ ਚੀਜ਼ਾਂ ਗਾ, ਤੇਰਾ ਸਿਆਉਣਾ ਗਾ, ਤੇਰੇ ਪੈਸੇ ਆ, ਦੱਸ ਮੈਂ ਕੀ ਕਰਨਾਗਾ? ਘਰ ਵੀ ਤੇਰਾ ਗਾ, ਜ਼ਮੀਨ ਵੀ ਤੇਰੀ ਆ।
ਉਹ ਤਾਂ ਮੈਨੂੰ ਪਤਾ ਹੀ ਹੈ ਵੀ ਮੇਰੇ ਪਿਓ ਨੇ ਮੇਰੇ ਵਾਸਤੇ ਸਾਰਾ ਕੁਝ ਕਰਿਆ।
ਹਾਂ ਹਾਂ, ਅੱਛਾ ਤੇਰੇ ਮਾਰੇ ਫਿਰਦੇ ਆ ਪੁੱਤ।
ਤੇ ਲਿਆਈ?
ਹਾਂ ਲਿਆਈ।
ਕਿੰਨੇ ਕਢਾ ਲਏ?
ਪੰਜਾਹ ਹਜ਼ਾਰ ਲਿਆਈ ਮੈਂ ਤਾਂ।
ਪੰਜਾਹ ਕਢਾ ਲਏ?
ਪੰਜਾਹ ਕਢਾ ਲਏ।
ਤੇ ਕਿੰਨੇ ਆ ਤੇਰੇ ਖਾਤੇ 'ਚ ਹੁਣ?
ਮੇਰੇ ਖਾਤੇ 'ਚ ਤਾਂ ਪੰਜਾਹ ਕੁ ਹਜ਼ਾਰ ਰੁਪਈਆ ਰਹਿ ਗਿਆ ਹੁਣ।
ਇੱਕ ਤਾਂ ਕੰਮ ਧੰਦੇ ਨੇ ਚੱਕਰ ਦੇ ਵਿੱਚ ਨਾ। ਹੋਰ ਭੈਣੇ ਠੀਕ ਹੋ?
ਆ ਗਿਆ ਕਾਲਾ ਦਾ।
ਹਾਂ ਬਾਈ ਹਾਂ।
ਚੱਲੇ ਹੋ?
ਹਾਂ ਜਾਨੀ ਹੈਗੀ।
ਹੋਰ ਭੈਣੇ ਰੱਖੜੀ ਤੇ ਆਏਂਗੇ?
ਰੱਖੜੀ ਤੇ ਆ ਤਾਂ ਜਾਊਂਗੀ ਭਰਾਵਾ, ਗੱਲ ਕਰ ਪਾਰ ਵਾਲੀ ਨਾ ਕਰਨੇ ਇਹ ਮੇਰੇ ਨਾਲ।
ਹਾਂ, ਕੀ ਗੱਲ ਹੋਈ ਸੀ?
ਪਰ ਇਹਨਾਂ ਨੇ ਮੈਨੂੰ ਪੇਟੀਆਂ ਚੋਂ ਕੱਢ ਕੇ ਸੜੇ ਛੂਟ ਦੇ ਤੇ ਐਤਕੀ ਗਿਆਰਾਂ ਹਜ਼ਾਰ ਰੁਪਈਆ ਲੈ ਕੇ ਜਾਊਂਗੀ, ਫੇਰ ਆ ਜਾਊਂਗੀ ਰੱਖੜੀ ਤੇ।
ਨਾ ਨਾ ਕੋਈ ਗੱਲ ਹੀ ਨਹੀਂ ਭੈਣੇ, ਪਰਵਾਹ ਹੀ ਨਾ ਕਰ ਤੂੰ, ਠੀਕ ਹੈ?
ਹਾਂ ਆ ਜਾਊਂਗੀ,
ਕਰ ਦੂੰਗੀ ਤੇਰੇ ਬਾਈ ਨੂੰ ਫੋਨ ਸਾਰਾ ਦੇਖ ਲੂ ਮੈਂ।
ਕਰਦੀ ਹਾਂ, ਫੇਰ ਆਉਂਗੀ ਮੈਂ ਰੱਖੜੀ ਤੇ। ਕਿਉਂ ਪੰਜ ਚਾਰ ਹਜ਼ਾਰ ਲੱਗ ਜਾਂਦਾ, ਤੁਸੀਂ ਸੂਟ ਦੇ ਦਿੰਦੇ ਹੋ ਪੰਜ ਪੰਜ ਸੌ ਵਾਲੇ, ਫਿਰ ਮੈਂ ਉਹ ਕੀ ਕਰਨੇ।
ਨਾ ਭੈਣੇ, ਪਹਿਲਾਂ ਪੰਜ ਪੰਜ ਸੌ ਵਾਲਾ ਸੀ, ਉਹਦੇ ਨਾਲ ਦੇ ਹੰਢਾਏ ਹੀ ਆ ਪਾ ਕੇ।
ਤੇ ਮੈਨੂੰ
ਅਸੀਂ ਤੈਨੂੰ ਭੈਣੇ ਪੈਸੇ ਦੇ ਦਾਂਗੇ, ਠੀਕ ਹੈ?
ਸੋਡਾ ਹੰਡਾ ਮੈਨੂੰ ਤਾਂ ਗਿਆਰਾਂ ਹਜ਼ਾਰ ਰੁਪਈਆ ਦੇ ਦੇ।
ਗਿਆਰਾਂ ਹਜ਼ਾਰ ਰੁਪਇਆ।
ਗਿਆਰਾਂ ਹਜ਼ਾਰ ਰੁਪਈਆ ਦੇਵਾਂਗੇ ਤੈਨੂੰ।
ਚੱਲ ਗਿਆਰਾਂ ਹਜ਼ਾਰ ਰੁਪਈਆ ਦੇ ਦੇ ਫਿਰ ਤਾਂ ਬਾਹਲੀ ਸੋਹਣੀ ਗੱਲ।
ਹਾਂ, ਆਈ ਸਹੀ ਰੱਖੜੀ ਬੰਨਣ।
ਹੋਰ
ਚੰਗਾ
ਹੋਰ
ਹੁਣ
ਚੰਗਾ ਫਿਰ ਬਾਈ।
ਕੋਈ ਨਾ ਭੈਣੇ,
ਆਇਆ ਕੱਪੜਾ ਲੀੜਾ ਤਾਂ ਵਾਧੂ ਪਿਆ ਹੁੰਦਾ ਪੇਟੀਆਂ 'ਚ।
ਹੋਰ
ਬਾਅਦ ਚ ਪਰਵਾਹ ਨਾ ਕਰਦੇ, ਮੈਂ
ਹੋਰ
ਹਾਂ
ਛੱਡਿਆ ਆਉਂਦਾ ਕਿ ਜੇ ਮਾਂ ਜਾਂਦੀ ਆ ਨਾਲ।
ਚੰਗਾ ਭੈਣੇ।
ਚੱਲ ਕੋਈ ਨੀ, ਮਾਂ ਜਾਂਦੀ ਹੈ। ਚੰਗਾ ਬਾਈ, ਆ ਜਾ ਮਾਂ,
ਚੱਲ ਠੀਕ ਹੈ ਫਿਰ,
ਚੱਲ ਆ ਜਾ।
ਜਾਂ ਤਾਂ ਮਾਂ ਛੱਡ ਆਊਗੀ, ਕੋਈ ਸੌ ਗੱਲਬਾਤ ਕਰਨੀ ਹੁੰਦੀ ਆ ਮਾਵਾਂ ਧੀਆਂ ਨੇ।
ਆ ਜਾ ਮਾਂ।
ਮੈਨੂੰ ਦੱਸ ਦਿਓ।
ਇੱਥੇ ਲਵਾ।
ਚੱਲ ਕਿਰਾਇਆ ਵੀ ਦੇ ਦੇ।
ਆ ਲੈ ਜਾ ਦੋ ਸੌ ਰੁਪਈਆ, ਭਾੜਾ ਭਰ ਲਈ, ਨਾਲੇ ਜਵਾਕਾਂ ਨੂੰ ਲੈ ਜੀ ਕੁਛ। ਚੰਗਾ
ਸੌ ਰੁਪਈਆ ਭਾੜਾ ਫੁੱਟ ਜੂਗਾ, ਸੌ ਦਾ ਕੁਛ ਜਵਾਕਾਂ ਨੂੰ ਮਿਲ ਜੂ ਖਾਣ ਨੂੰ।
ਹੋਰ ਚੰਗਾ ਫਿਰ ਜਾ।
ਚੰਗਾ ਮਾਂ।
ਮੈਂ ਬਿਜਲੀ ਆ ਰਹੀ ਆ ਗਈ।
ਹਾਂ, ਕੀ ਕਰਦੀ ਸੀ ਮਾਂ?
ਕੁਛ ਨੀ ਕਰਦੀ, ਉਹ ਤਾਂ ਬਿੰਦਰ ਨੂੰ ਤੋਰ ਕੇ ਹਟੀ ਹੈਗੀ।
ਅੱਛਾ, ਮੈਂ ਨਾਲ ਨੋਟ ਜਗਣੀ ਆਂਦੀ ਸੀ।
ਹਾਂ, ਨੋਟ ਜੇ ਗਿਣੀ ਜਾਂਦੀ ਸੀ, ਮੈਂ ਕਿਹਾ ਚੱਲ ਦੋ ਸੌ ਰੁਪਈਆ ਲੈ ਜਾ, ਮੈਂ ਕਿਹਾ ਨਾਲ ਤਾਂ ਜਵਾਕਾਂ ਨੂੰ ਕੋਈ ਚੀਜ਼ ਲੈ ਲਈ।
ਹਜੇ ਕਸਰ ਰਹਿ ਗਈ ਸੀ।
ਚੱਲ ਕੋਈ ਨੀ, ਮੈਂ ਤੇ ਇਸੇ ਮਾਰੀ ਫਿਰਦੀ ਹੈਗੀ।
ਨਹੀਂ, ਧੀਆਂ ਨੂੰ ਦਿੱਤਾ ਚੱਲ ਆਪਾਂ ਐ ਤਾਂ ਨਹੀਂ, ਪਰ ਬਾਹਲਾ ਲਾਲਚ ਕਰਿਆ ਵੀ ਮਾੜਾ ਹੈਗਾ।
ਹਾਂ ਚੱਲ ਕੋ ਹਾਂ ਕੋਈ
ਹੁਣ ਤਾਂ ਤੂੰ ਦੇ ਹੀ ਜਾਨੀ ਐ, ਸਵੇਰ ਨੂੰ ਫੇਰ
ਸਵੇਰ ਨੂੰ ਚੱਲ ਵੇਖੀ ਜਾਊਗੀ, ਰੱਬ ਭਲੀ, ਜਿੰਨਾ ਚਿਰ ਹੈਗਾ ਗਾ ਓਨਾ ਚਿਰ ਤਾਂ ਧੀ ਨੂੰ ਦੇ ਦਿਆਂ।
ਇੰਨਾ ਲਾਲਚ ਮਾੜਾ ਹੁੰਦਾ ਮਾਂ, ਜਦੋਂ ਤੂੰ ਆਪ ਹੀ ਨਹੀਂ ਉਹ ਕਰਦੀ, ਫਰਕ ਰੱਖਦੀ ਗੀ।
ਫਰਕ ਤਾਂ ਨਹੀਂ ਰੱਖਦੀ ਗੀ, ਫਿਰ ਹੁਣ ਮੈਂ ਉਹੀ ਗੱਲ, ਉਹ ਵੀ ਜਵਾਕੜੀ ਝਾਕ ਕਰਦੀ ਹੈਗੀ, ਉਹ ਕੀ ਤੋਂ ਮੰਗੇ ਫਿਰ? ਜੇ ਮਾਂ ਨਾ ਦੇਊਗੀ, ਦੇਊ ਕੌਣ ਉਹਨੂੰ?
ਮੰਗਣ ਦਾ ਤਾਂ ਫੇਰ ਹੁੰਦਾ ਨਾ ਜੇ ਨਾ ਦੇਈਏ।
ਆਪਣੀ ਧੀ ਮਾਰੀ ਫਿਰਦੀ ਆ, ਜੇ ਮੈਂ ਨਾ ਦੇਊਂਗੀ ਇਹਨੂੰ ਦੇਊਗਾ ਕੌਣ?
ਹੁਣ ਤਾਂ ਤੂੰ ਦੇ ਹੀ ਜਾਨੀ ਐ, ਫੇਰ ਕੀ ਬਣੂਗਾ? ਹੁਣ ਜਿਹੜੇ ਸੀਗੇ ਹੁਣ ਤੂੰ ਸਾਰੇ ਦੇਈ ਬੈਠੀ ਹੁੰਦੀ ਆ, ਹੁਣ ਤਾਂ ਘਰ ਰਹਿ ਗਿਆ ਮੰਗਰ।
ਚੱਲ ਭਾਈ ਘਰ ਵੀ ਵੇਚ ਕੇ ਮੈਂ ਆਪਦੀ ਧੀ ਨੂੰ ਹੀ ਦੇਣਾਗਾ, ਜਿਹੜੀ ਜ਼ਮੀਨ ਆ ਮੇਰੀ ਉਹ ਵੀ ਮੈਂ ਧੀ ਨੂੰ ਦੇਣੀ ਹੈਗੀ।
ਘਰ ਵੀ ਵੇਚਦੇ ਦੀਨ ਦੇਤਾ, ਜ਼ਮੀਨ ਵੀ ਦੇਤੀ, ਤੇ ਮਗਰ ਤੂੰ ਰਹਿ ਗਈ, ਕੱਲ ਨੂੰ ਫਿਰ ਤੈਨੂੰ ਵੀ ਵੇਚ ਦੂਗੀ।
ਚੱਲ ਕੋਈ ਨੀ, ਮੈਂ ਤਾਂ ਆਪਦੀ ਧੀ ਕੋਲੇ ਬੈਠਣਾ, ਦੋ ਗੁੱਲੀਆਂ ਗਾ, ਮੈਂ ਤਾਂ ਦੋ ਗੁੱਲੀਆਂ ਧੀ ਕੋਲੇ ਖਾ ਲਿਆ ਕਰੂ।
ਬਿਠਾਉਂਦੀ ਬਿਠਾਉਂਦੀ ਕੋ ਨਹੀਂ ਤੈਨੂੰ ਵੀ ਬਿਠਾ ਲੂਗੀ ਉਹ।
ਚੱਲ ਫਿਰ ਵੇਖੀ ਜਾਊਗੀ ਜਿਵੇਂ ਰੱਬ ਭਲੀ ਕਰੂਗਾ।
ਜੋ ਕੁਛ ਪਹਿਲਾਂ ਨਹੀਂ ਛੱਡਿਆ ਉਹਨੇ, ਫਿਰ ਤਾਂ ਤੈਨੂੰ ਵੀ ਨਹੀਂ ਛੱਡਦੀ, ਤੈਨੂੰ ਵੀ ਵੇਚੂਗੀ। ਮੇਰੀ ਗੱਲ ਯਾਦ ਰੱਖੀ ਅੱਜ ਦੀ ਤੂੰ।
ਚੱਲ ਕੋਈ ਨੀ ਭਾਈ।